ਜੱਸੀ, ਤੂੰ ਕਹਿੰਦੀ ਹੁੰਦੀ ਸੀਗੀ ਆ ਆ ਜਵਾਕਾਂ ਨੂੰ ਕਿਵੇਂ ਮਾਵਾਂ ਛੱਡ ਕੇ ਤੁਰ ਜਾਂਦੀਆਂ ਨੇ। ਅੱਜ ਤੂੰ ਆ ਤੇਰੇ ਜਵਾਕ ਰੋਲਦੇ ਫਿਰਦੇ ਆ, ਤੇਰਾ ਕਿਵੇਂ ਦਿਲ ਪੈ ਗਿਆ ਵੀ ਤੇਰੇ ਜਵਾਕ ਵੀ ਰੋਲਦੇ ਫਿਰਦੇ ਹੀ ਆ। ਤੂੰ ਘਰੇ ਆ ਜਾ ਜਿੱਥੇ ਵੀ ਹੈਗੀਆਂ।
ਤੂੰ ਵੀ ਮਾਂ ਹੈਗੀ।
ਤੂੰ ਵੀ ਮਾਂ ਹੈਗੀ, ਜਿੱਥੇ ਹੈਗੀਆਂ ਘਰੇ ਆ ਜਾ। ਆਹ ਦੇਖ ਲੈ, ਤੇਰੇ ਜਵਾਕ ਨਾ ਨਹਾਉਂਦੇ ਆ, ਨਾ ਰੋਟੀ ਪਾਣੀ ਖਾਂਦੇ ਆ, ਉਵੇਂ ਹੀ ਫਿਰਦੇ ਆ, ਬਿਮਾਰ ਹੋਏ ਪਏ ਆ। ਜੱਸੀ, ਦੇਖ ਆ, ਮੈਂ ਸਾਰਿਆਂ ਤੋਂ ਉੱਤੇ ਹੋ ਕੇ ਆਪਦੇ ਪਰਿਵਾਰ ਤੋਂ ਤੈਨੂੰ ਲੈ ਕੇ ਆਇਆ ਸੀ ਘਰੇ, ਤੇ ਅੱਜ ਤੂੰ ਜਵਾਕਾਂ ਦੀ ਗੌਰ ਵੀ ਨਹੀਂ ਕੀਤੀ। ਆਹ ਦੇਖ ਲੈ, ਦਿਨ ਰਾਤ ਇੱਕ ਕੀਤੀ ਪਈ ਆ, ਲੱਭਦੇ ਫਿਰਦੇ ਆਂਗੇ ਤੈਨੂੰ ਅਸੀਂ ਜਿੱਥੇ ਵੀ ਹੈਗੀਆਂ। ਜਦੋਂ ਮੈਂ ਘਰੇ ਵੜਦਾ, ਉਹਦੀ ਜਵਾਕ ਪੁੱਛਦੇ ਹੈਗੇ ਵੀ ਮੰਮੀ ਨੂੰ ਲੈ ਕੇ ਆਏਗਾ ਡੈਡੀ, ਮੰਮੀ ਨੂੰ ਲੈ ਕੇ ਆਏਗਾ। ਨਾ ਰੋਟੀ ਖਾਂਦੇ, ਨਾ ਪਾਣੀ ਪੀਂਦੇ ਹੈਗੇ ਚੱਜ ਨਾਲ, ਨਾ ਨਹਾਉਂਦੇ ਆ, ਨਾ ਧੋਂਦੇ ਆ। ਤੂੰ ਇੱਕ ਵਾਰੀ ਘਰੇ ਆ ਜਾ, ਜਿੱਥੇ ਵੀ ਹੈਗੀਆਂ ਘਰੇ ਆ ਜਾ ਤੂੰ।
ਹਾਂਜੀ ਭੈਣ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਮੈਂ ਤਾਂ ਭੈਣ ਆ ਇਹਨਾਂ ਦੀ ਵੀਰੇ ਚਮਕੌਰ ਦੀ ਨਾ।
ਲੱਗਦੇ ਇਹਨਾਂ ਦੀ?
ਮੈਂ ਤਾਂ ਇਹੀ ਗੱਲ ਕਹਿਣੀ ਵੀ ਜੱਸੀ, ਤੂੰ ਕਿਤੇ ਵੀ ਹੈਗੀ ਆ, ਘਰੇ ਆ ਜਾ, ਬੱਚਿਆਂ 'ਚ ਆ ਜਾ ਆਪਦੇ। ਜੇ ਕੋਈ ਗਲਤੀਆਂ ਪਲਤੀਆਂ ਹੋ ਜਾਂਦੀਆਂ, ਚੱਲ ਕੋਈ ਨਾ, ਹੋ ਜਾਂਦੀਆਂ, ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ ਨਹੀਂ, ਤੂੰ ਘਰੇ ਆ। ਕਿਤੇ ਵੀ ਹੈਗੀਆਂ, ਕਿਤੇ ਨਾ ਹੈਗੀਆਂ, ਤੈਨੂੰ ਮੈਂ ਲੈ ਜਾਂਦੀ ਆ ਕੇ। ਅੱਗੇ ਕਿਹੜਾ ਤੇਰੇ ਵੀਰੇ ਨੇ ਤੇ ਮੈਂ ਅਸੀਂ ਤੈਨੂੰ ਮੂਹਰੇ ਹੋ ਕੇ ਵਾੜਿਆ ਨਹੀਂ ਸੀ ਘਰੇ? ਸਾਰਿਆਂ ਦੇ ਸਾਹਮਣੇ ਮੈਂ ਛਿੱਤਰ ਖਾਧੇ ਆ ਤੇਰੇ ਸਾਹਮਣੇ ਨਾ। ਵੀ ਤੂੰ ਘਰੇ ਆ ਜਾ ਜਿੱਥੇ ਵੀ ਤੂੰ ਹੈਗੀ ਆ ਨਾ। ਵੀ ਕੋਈ ਤੈਨੂੰ ਚਮਕੌਰ ਕੁਛ ਨਹੀਂ ਕਹਿੰਦਾ ਹੈਗਾ, ਮੈਂ ਮੂਹਰੇ ਆ ਇਸ ਗੱਲ 'ਚ। ਵੀ ਤੂੰ ਕਿੱਥੇ ਵੀ ਹੈਗੀ ਆ, ਜਵਾਕਾਂ ਬੰਨੀ ਵੇਖ ਲੈ, ਜਵਾਕਾਂ 'ਚ ਧਿਆਨ ਮਾਰ ਲੈ, ਕੱਲ ਨੂੰ ਚਮਕੌਰ ਬੰਨੀ ਧਿਆਨ ਮਾਰ। ਇਹਨੇ ਸਾਰਿਆਂ ਤੋਂ ਉੱਤਦੀ ਹੋ ਕੇ ਤੈਨੂੰ ਫੇਰ ਵੀ ਬਣਾਇਆ ਸੀ ਆਪਦੀ। ਅਸੀਂ ਵੀ ਇਹਦੇ ਮਗਰ ਸੀਗੇ ਉਦੋਂ ਵੀ, ਹੁਣ ਵੀ ਇਹਦੇ ਮਗਰ ਆ। ਅਸੀਂ ਤੈਨੂੰ ਕੁਛ ਨਹੀਂ ਕਹਿਣ ਦਿੰਦੇ, ਤੂੰ ਜਿੱਥੇ ਵੀ ਹੈਗੀ ਆ, ਆ ਜਾ ਘਰੇ ਨਾ।
ਹਾਂਜੀ।
ਜੱਸੀ, ਤੂੰ ਜਿੱਥੇ ਵੀ ਆ, ਤੂੰ ਆਪਦੇ ਬੱਚਿਆਂ 'ਚ ਘਰੇ ਆ ਜਾ। ਦੇਖ, ਤੇਰੇ ਜ- ਬੱਚੇ ਦੋਨੇ ਬਿਮਾਰ ਹੋ ਰਹੇ ਆ, ਤੈਨੂੰ ਛੱਡ ਕੇ ਤੇਰਾ ਜਾਣ ਨੂੰ ਕਿਵੇਂ ਦਿਲ ਪੈ ਗਿਆ? ਤੂੰ ਲੋਕਾਂ ਨੂੰ ਕਹਿੰਦੀ ਹੁੰਦੀ ਸੀ ਵੀ ਲੋਕਾਂ ਦੀਆਂ ਮਾਵਾਂ ਕਿਵੇਂ ਛੱਡ ਕੇ ਤੁਰ ਜਾਂਦੀਆਂ ਬੱਚਿਆਂ ਨੂੰ ਆਪਦਿਆਂ ਨੂੰ, ਤੇਰਾ ਦਿਲ ਕਿਵੇਂ ਪੈ ਗਿਆ? ਤੈਨੂੰ ਇੰਨਾ ਤਾਂ ਪਤਾ ਵੀ ਤੇਰੇ ਤੋਂ ਬਿਨਾਂ ਤੇਰੇ ਜਵਾਕ ਰਹਿ ਨਹੀਂ ਸਕਦੇ, ਠੀਕ ਆ? ਤੈਨੂੰ ਜਿੱਦੇ ਅਸੀਂ ਆਈ ਨੂੰ ਅਸੀਂ ਕਦੇ ਤੈਨੂੰ ਐ ਨਹੀਂ ਸੀ ਕਿਹਾ ਵੀ ਸਾਨੂੰ ਕਾਸੇ ਚੀਜ਼ ਦੀ ਲੋੜ ਆ ਜਾਂ ਨਾ, ਬੁਲਾ ਬੁਲਾ, ਠੀਕ ਆ? ਅਸੀਂ ਕਹਿੰਦੇ ਸੀ ਵੀ ਚੱਲ ਤੂੰ ਆਪਦੇ ਘਰੇ ਸੌਖੀ ਰਹਿ, ਠੀਕ ਆ ਨਾ?
ਲੈ ਜਾਓ।
ਪਰ ਤੈਨੂੰ ਕਾਸ ਚੀਜ਼ ਦੀ ਘਾਟ ਪੈ ਗਈ ਜਿਹੜਾ ਤੂੰ ਜਵਾਕਾਂ ਨੂੰ ਛੱਡ ਕੇ ਤੁਰ ਗਈ ਆ? ਹਰ ਇੱਕ ਚੀਜ਼ ਤੈਨੂੰ ਲਿਆ ਕੇ ਦਿੰਦਾ ਸੀ ਇਹ, ਕਾਹਦੀ ਚ ਤੋੜ ਪੈ ਗਈ ਤੈਨੂੰ ਵੀ ਤੂੰ ਤਾਂ ਛੱਡ ਕੇ ਤੁਰ ਗਈ ਇਹਨਾਂ ਨੂੰ? ਮਾੜਾ ਮੋਟਾ ਤਾਂ ਤੂੰ ਜਵਾਕਾਂ ਦੀ ਗੌਰ ਕਰਦੀ।
ਕਰਜ਼ਾ ਲਾ ਲੈ ਨਾਲ।
ਮੈਂ ਦੇਖ ਤੇਰੇ ਸਾਹਮਣੇ ਮੈਂ ਮਾਨਸਾ ਤੋਂ ਆਈ ਆ ਜੱਸੀ, ਦੇਖ, ਠੀਕ ਹੈ ਨਾ? ਜੇ ਮੈਨੂੰ ਹੁਣ ਅੱਜ ਪਤਾ ਲੱਗਿਆ ਵੀ ਤੇਰੇ ਜਵਾਕ ਜ਼ਿਆਦਾ ਢਿੱਲੇ ਹੋ ਰਿਹਾ, ਮੈਂ ਵੀ ਤਾਂ ਆਈ ਆ। ਅਸਲ 'ਚ ਮਾਂ ਮਾਂ ਹੀ ਹੁੰਦੀ ਹੈ, ਠੀਕ ਆ? ਅਸੀਂ ਕਿੰਨਾ ਕੁ ਚਿਰ ਇਹਨਾਂ ਨੂੰ ਵਿਚਾਰਿਆਂ ਨੂੰ ਸਾਂਭਾਂਗੇ? ਮਾਂ ਦਾ ਪਿਆਰ ਮਾਂ ਦਾ ਹੀ ਹੁੰਦਾਗਾ, ਠੀਕ ਆ ਨਾ? ਭੂਆ, ਭਤੀਜੇ, ਮਾਸੀ, ਚਾਚੀ, ਇਹ ਉਹੀ ਰਹਿ ਜਾਂਦੀਆਂ। ਗਲੀ ਗਵਾਂਢ ਵਾਲਾ ਨਹੀਂ ਕੋਈ ਸਾਂਭ ਸਕਦਾ। ਜਿਹੜਾ ਪਿਆਰ ਤੂੰ ਦੇ ਦੇਂਗੀ, ਉਹ ਮਾਂ ਹੀ ਦਊਗੀ ਜਵਾਕਾਂ ਨੂੰ।
ਕੌਣ ਜ਼ਿੰਮੇਵਾਰ ਹੈ?
ਹੈਲੋ ਜੱਸੀ, ਦੇਖ ਮੇਰੀ ਗੱਲ ਗੌਰ ਨਾਲ ਸੁਣ, ਤੈਨੂੰ ਕੋਈ ਨੀ ਕੁਛ ਕਹਿੰਦਾ, ਅਸੀਂ ਲੈ ਜਾਂਗੇ ਤੈਨੂੰ ਜਿੱਥੇ ਵੀ ਆ, ਜਿੱਥੇ ਵੀ ਤੂੰ ਸਾਡੀ ਵੀਡੀਓ ਦੇਖਦੀ ਆਂਗੀ। ਸਾਨੂੰ ਜੇ ਤੇਰੀ ਵੀ- ਸਾਡੀ ਵੀਡੀਓ ਤੂੰ ਦੇਖ ਕੇ ਆਏ, ਸਾਨੂੰ ਕਾਲ ਕਰ ਸਕਦੀ ਆ ਵੀ ਮੈਂ ਆਹ ਜਗ੍ਹਾ ਤੇ ਆ, ਅਸੀਂ ਤੈਨੂੰ ਲੈ ਜਾਂਗੇ। ਕੱਲ ਕਲਾ ਨੂੰ ਇਹਨੇ ਕੁਛ ਕਰ ਲਿਆ, ਦੇਖ ਦਿਨ ਰਾਤ ਤੁਰਿਆ ਫਿਰਦਾ ਤੈਨੂੰ ਲੱਭਦਾ ਇਹ ਵੀ, ਠੀਕ ਆ ਨਾ? ਜਵਾਕ ਬਿਮਾਰ ਹੋਇਆ ਹੋਏ ਪਏ ਨਾਲ ਤਾਂ ਨਾਲੇ ਇਹ ਬਿਮਾਰ ਹੋ ਜੂ, ਜੇ ਕੁਛ ਕਰ ਲਿਆ ਫਿਰ ਅਸੀਂ ਕਿਹਨੂੰ ਕਹਿ ਦਾਂਗੇ? ਠੀਕ ਆ? ਤੇ ਇਹਨਾਂ ਨੂੰ ਸਾਂਭਾਂਗੇ ਕਿ ਅਸੀਂ ਆਪਦੇ ਭਾਈ ਨੂੰ ਸਾਂਭਾਂਗੇ ਕਿ ਜਵਾਕਾਂ ਨੂੰ ਸਾਂਭਾਂਗੇ? ਠੀਕ ਆ? ਤੈਨੂੰ ਕੋਈ ਨੀ ਕੁਛ ਕਹਿੰਦਾ, ਅਸੀਂ ਆਪ ਆ ਕੇ ਲੈ ਕੇ ਜਾਵਾਂਗੇ। ਤੂੰ ਜਿੱਥੇ ਵੀ ਆ, ਬਾਹਲੀ ਗੱਲ ਕੀ ਆ, ਤੂੰ ਹੋਰ ਨਾ ਕਿਸੇ ਨਾਲ ਨਾ ਗੱਲ ਕਰੀ, ਸਾਡੇ ਭੈਣਾਂ ਨਾਲ ਤਾਂ ਨੀ ਕੋਈ ਉਹ। ਅੱਗੇ ਕਿੰਨਾ ਕੁ ਅਸੀਂ ਤੇਰੇ ਮਗਰ ਨਹੀਂ ਸੀ ਲੱਗੀਆਂ ਵੀ ਤੈਨੂੰ ਸਿੱਟਿਆ ਹੋਇਆ ਸੀਗਾ, ਹੁਣ ਵੀ ਅਸੀਂ ਤੇਰੇ ਮਗਰ ਆ, ਨਾਲ ਹੀ ਆ ਅਸੀਂ। ਫੋਨ ਕਰਦੀ, ਅਸੀਂ ਉੱਥੇ ਹੀ ਆਵਾਂਗੇ ਤੈਨੂੰ ਲੈਣ, ਕੋਈ ਤੈਨੂੰ ਕੁਛ ਨਹੀਂ ਕਹਿੰਦਾ, ਠੀਕ ਆ ਨਾ? ਬੱਚੇ ਬਿਮਾਰ ਹੋ ਰਹੇ ਆ, ਬੱਚੇ ਤੜਫਦੇ ਫਿਰਦੇ ਆ, ਭੁੱਖੇ ਤੇ ਆਏ, ਨਾ ਰੋਟੀ ਨਾ ਟੁੱਕ। ਤੂੰ ਵੀਡੀਓ 'ਚ ਵੀ ਦੇਖ ਰਹੀ ਆ, ਦੇਖ ਕਿਵੇਂ ਕੁੜੀ ਕਰੀ ਜਾਂਦੀ ਹੈਗੀ। ਹੁਣ ਵੀ ਦੇਖ, ਜੇ ਤੈਨੂੰ ਜਵਾਕਾਂ ਦਾ ਭੋਰਾ ਵੀ ਤਰਸ ਆਉਂਦਾ ਨਾ, ਜੇ ਤੂੰ ਅਸਲ ਮਾਂ ਹੋਏਗੀ ਤਾਂ ਤੂੰ ਜ਼ਰੂਰ ਆਏਗੀ। ਤੈਨੂੰ ਕੋਈ ਚਮਕੌਰ ਨਹੀਂ ਕਹਿੰਦਾ, ਕੋਈ ਕਿਤੇ ਮੰਮ- ਮੰਮੀ ਹੁਣੀ ਨਹੀਂ ਕਹਿੰਦੇ, ਜਿੱਥੇ ਮਰਜ਼ੀ ਰਹਿਣਾ, ਅਸੀਂ ਆਪ ਆ ਕੇ ਲੈ ਕੇ ਜਾਵਾਂਗੇ ਤੈਨੂੰ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਕਰਮਜੀਤ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਪਰਿਵਾਰ ਤੇ ਦੁੱਖ ਦੀ ਘੜੀ ਪਈ ਹੈ ਜੀ? ਜੀ।
ਮੈਂ ਇਹ ਚਾਹੁੰਦੀ ਹਾਂ ਵੀ ਜੱਸੀ ਰਾਣੀ ਜਿੱਥੇ ਹੈਗੀ ਉੱਥੇ ਸਾਨੂੰ ਮਿਲ ਜੇ। ਮੈਂ ਮੇਰੇ ਬੱਚੇ ਭੜਕਦੇ ਨੇ, ਮੈਂ ਆਪ ਭੜਕਦੀ ਫਿਰਦੀ ਹਾਂ।
ਅੱਜ ਤੁਹਾਡੀ ਇਹ ਦੋਤੀ ਕਾਫੀ ਬਿਮਾਰ ਹੋਈ ਹੈ ਜੀ, ਹੈ ਨਾ?
ਹਾਂਜੀ।
ਅਤੇ ਕਾਫੀ ਹਾਲਾਤ ਇਹਨਾਂ ਦੇ ਮਾੜੇ ਆ ਬੱਚਿਆਂ ਦੇ ਜੀ।
ਹਾਂਜੀ। ਇਹਦੀ ਬਾਂਹ ਵੀ ਮੱਚ ਗਈ। ਬਸ ਇਹੀ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਵੀ ਹੈਗੀ ਆ, ਮੈਨੂੰ ਅਟੈਕ ਦੀ ਸ਼ਿਕਾਇਤ ਆਈ ਆ, ਵੀ ਜਿੱਥੇ ਵੀ ਹੈਗੀ ਆ ਉੱਥੇ ਘਰੇ ਆ ਜਾਵੇ, ਵਾਪਸ ਆ ਜਾਵੇ।
ਕਈ ਵਾਰੀ ਗੱਲ ਮਾਤਾ ਜੀ ਇਹ ਹੁੰਦੀ ਆ, ਜਦੋਂ ਬੱਚੇ ਦਾ ਕਈ ਵਾਰੀ ਪੈਰ ਬਾਹਰ ਨਿਕਲਿਆ, ਡਰਦਾ ਹੁੰਦਾ ਵੀ ਮੈਨੂੰ ਘਰੇ ਗਿਆ ਨੂੰ ਕੁੱਟੇ ਮਾਰੇ ਨਾ, ਮਾਰ ਨਾ ਦੇਵੇ।
ਇਸ ਗੱਲ 'ਚ ਅਸੀਂ ਜ਼ਿੰਮੇਵਾਰ ਹਾਂ ਵੀ ਉਹਨੂੰ ਕੋਈ ਵੀ ਕੁਛ ਨਹੀਂ ਕਹਿੰਦਾ, ਅਸੀਂ ਉਹਦੀ ਗਲਤੀ ਮਾਫ ਕਰ ਦਿਆਂਗੇ ਸਾਰਾ ਪਰਿਵਾਰ।
ਠੀਕ ਹੈ।
ਵੀ ਉਹ ਵਾਪਸ ਘਰੇ ਆ ਜਾਵੇ, ਸਾਨੂੰ ਜਿੱਥੇ ਵੀ ਹੈਗੀ ਸਾਨੂੰ ਫੋਨ ਲਾ ਲੇ, ਜਿੱਥੇ ਹੈ ਅਸੀਂ ਮਿਲ ਵੀ ਇਹੀ ਚਾਹੁੰਦੇ ਹਾਂ ਅਸੀਂ ਤਾਂ, ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਕੇਰਾ ਮਿਲ ਜਾਵੇ।
ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਗੁਜ਼ਰਿਆ ਜੀ?
ਬਾਈ ਜੀ, ਜਿੱਥੇ ਵੀ ਹੈਗੀ ਆ ਗੁੜੀਆ, ਘਰੇ ਆ ਜੇ ਇੱਕ ਵਾਰ। ਇਹਨਾਂ ਜਵਾਕਾਂ ਨੂੰ ਦੇਖ ਕੇ ਹੀ, ਬਾਕੀ ਜ਼ਿੰਮੇਵਾਰੀ ਆਪਣੀ ਆ ਸਾਰੀ, ਜੇ ਕੋਈ ਗੱਲਬਾਤ ਹੋਊਗੀ ਤਾਂ।
ਉਹਨੇ ਵੱਡੀ ਗੱਲ ਤੁਹਾਡੇ 'ਤੇ ਹੀ ਮਤਲਬ ਕਿਹਾ ਗਾ ਕਿ ਮੈਨੂੰ ਤੁਹਾਡੇ ਕੋਲੋਂ ਖਤਰਾ, ਜਿਵੇਂ ਤੁਹਾਨੂੰ ਇੱਕ ਫੋਨ ਆਇਆ ਸੀ, ਉਸ ਫੋਨ ਦੇ ਵਿੱਚ ਵੀ ਕਿਹਾ ਗਿਆ ਨਾ ਵੀ ਉਸ ਫੋਨ ਦੇ ਵਿੱਚ ਵੀ ਤੁਹਾਨੂੰ ਮਤਲਬ ਕੋਈ ਇਹ ਨਹੀਂ ਪਤਾ ਕੌਣ ਵਕੀਲ ਆ ਕੌਣ ਨਹੀਂ, ਉਹਨੇ ਤੁਹਾਨੂੰ ਕਿਹਾ ਵੀ ਉਹਨੇ ਤੁਹਾਡਾ ਨਾਮ ਦਰਜ ਕਰਾਇਆ ਵੀ ਉਹ ਤੁਹਾਡੇ ਕੋਲ ਉਹਨੂੰ ਖਤਰਾ ਗਾ ਜੀ।
ਹਾਂਜੀ ਹਾਂਜੀ।
ਉਹ ਤਾਂ ਬਾਈ ਜੀ ਮੈਨੂੰ ਵੀ ਨਹੀਂ ਪਤਾ ਵੀ ਉਹ ਬੰਦਾ ਕੌਣ ਆ।
ਹੂੰ
ਮੈਨੂੰ ਫੋਨ ਆਇਆ, ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਿਆ ਵੀ ਕੌਣ ਆ ਜਾਂ ਬੰਦਾ ਦੱਸ ਨਹੀਂ ਰਿਹਾ ਉਹ ਬੰਦਾ।
ਹੂੰ ਉਹਨਾਂ ਨੇ ਮਤਲਬ ਇਹ ਤਾਂ ਤੁਹਾਡੇ ਕੋਲ ਬਿਆਨ ਕੀਤਾ ਵੀ ਉਹ ਜੱਸੀ ਰਾਣੀ ਉਹਨਾਂ ਕੋਲ ਗਈ ਹੈ, ਤਿੰਨ ਦੋ ਬੰਦੇ ਨਾਲ ਹੋਰ ਹੈ।
ਹਾਂਜੀ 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 ਉਹ ਕਹਿੰਦੇ ਵੀ ਇਹ ਮੇਰੇ ਤੋਂ ਹੀ ਖਤਰਾ ਉਹਨਾਂ ਨੂੰ।
ਹੂੰ
ਮੈਂ ਹੀ ਕਹਿੰਦਾ ਵੀ ਜਿੱਥੇ ਵੀ ਹੈਗੀ ਆ ਇੱਕ ਵਾਰ ਘਰੇ ਆ ਜੇ। ਵੀ
ਨਹੀਂ, ਮਤਲਬ ਇਹ ਗੱਲ ਉਹਨਾਂ ਨੇ ਕਹੀ ਹੈ ਨਾ, ਤੁਹਾਡੇ ਨਾਲ ਗੱਲ ਹੋਈ ਹੈ ਵੀ ਇਹ ਸਾਡੇ ਕੋਲੇ ਆਏ ਸੀਗੇ ਤਿੰਨ ਜਾਣੇ।
ਹਾਂਜੀ ਹਾਂਜੀ।
ਠੀਕ ਹੈ।
ਉਹ ਜਿਹੜੇ ਨੰਬਰ ਤੋਂ ਮੈਨੂੰ ਕਾਲ ਆ ਰਹੀ ਆ, ਉਸੇ ਨੰਬਰ ਤੋਂ ਹੀ, ਉਸੇ ਨੰਬਰ ਵਾਲੇ ਬੰਦੇ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਜੱਸੀ ਰਾਣੀ ਇੱਥੇ ਆਈ ਸੀ।
ਹੂੰ ਹੂੰ ਅੱਛਾ, ਤੁਹਾਨੂੰ ਕੀ ਲੱਗਦਾ ਜਿਸ ਨੰਬਰ ਤੋਂ ਕਾਲ ਆਈ ਆ ਉਸ ਨੰਬਰ ਵਾਲੇ ਨੂੰ ਸਾਰਾ ਕੁਝ ਪਤਾ ਹੈ?
ਹਾਂਜੀ ਹਾਂ।
ਜਿਵੇਂ ਤੁਸੀਂ
ਬਿਨਾਂ ਬਿਨਾਂ ਪਤੇ ਤੋਂ ਤਾਂ ਜੀ ਬੰਦਾ ਫੋਨ ਹੀ ਨਹੀਂ ਕਰਦਾ ਇੱਕ ਦੂਜੇ ਨੂੰ।
ਹੂੰ
ਜੇ ਉਹਨੂੰ ਪਤਾ ਮੇਰੇ ਬਾਰੇ ਤਾਂ ਹੀ ਉਹਨੇ ਫੋਨ ਕੀਤਾ।
ਅੱਛਾ, ਤੁਸੀਂ ਉਹਨਾਂ ਦਾ ਨੰਬਰ ਥਾਣੇ ਵਿੱਚ ਜਿੱਥੇ ਤੁਸੀਂ ਆਪਣੀ ਰਪਟ ਦਰਜ ਕਰਾਈ ਹੈ ਉੱਥੇ ਦਿੱਤਾ ਦੁਬਾਰਾ ਜੀ?
ਹਾਂਜੀ ਹਾਂਜੀ ਰੇਸ਼ਮ ਸਿੰਘ ਨੂੰ ਨੰਬਰ ਦੁਬਾਰਾ ਲਿਖਵਾ ਤਾ ਜੀ ਕੰਪਲੇਂਟ।
ਤਾਂ ਪੁਲਿਸ ਵੱਲੋਂ ਕੋਈ ਇਹਦੇ ਲਈ ਕੋਈ ਐਕਸ਼ਨ ਲਿਆ ਗਿਆ ਕਿ ਨਹੀਂ ਜੀ?
ਹਜੇ ਤੱਕ ਤਾਂ ਕੋਈ ਲਿਆ ਨਹੀਂ ਗਿਆ ਜੀ। ਉਹ ਕਹਿੰਦੇ ਜੀ ਸਾਡੀ ਚੋਣ ਜਾਬਤੇ ਦੀ ਡਿਊਟੀ ਲੱਗੀ ਹੋਈ ਹੈ, ਚਾਰ ਤਰੀਕ ਤੋਂ ਬਾਅਦ ਦੇਖਾਂਗੇ।